ਤੌਰ ਸਨ ਲੋਰੈਂਸੋ ਜ਼ਿਲ੍ਹਾ ਅਰਦੇਆ ਨੇੜੇ ਰੋਮ ਦੇ ਪਟਰੋਲ ਪੰਪ 'ਤੇ ਡਕੈਤੀ ਦੌਰਾਨ ਬੰਗਲਾਦੇਸ਼ੀ ਮੂਲ ਦੇ 35 ਸਾਲਾ ਨਾਹੀਦ ਮੀਆਂ ਦੀ ਹੱਤਿਆ, ਕਾਤਲ ਦੀ ਭਾਲ ਜਾਰੀ। ਬੀਤੇ ਦਿਨ ਤੌਰ ਸਨ ਲੋਰੈਂਸੋ ਜ਼ਿਲ੍ਹਾ ਅਰਦੇਆ ਰੋਮ ਵਿਖੇ ਸਥਿਤ ਇੱਕ ਪੈਟਰੋਲ ਸਟੇਸ਼ਨ ਤੇ ਡਕੈਤੀ ਦੌਰਾਨ ਬੰਗਲਾਦੇਸ਼ੀ ਮੂਲ ਦੇ ਇੱਕ 35 ਸਾਲਾ ਵਿਅਕਤੀ ਨੂੰ ਚਾਕੂ ਮਾਰ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਇਟਾਲੀਅਨ ਮੀਡੀਆ ਅਨੁਸਾਰ ਇਹ ਘਟਨਾ ਲੁੱਟ ਖੋਹ ਦੇ ਇਰਾਦੇ ਨਾਲ ਕੀਤੀ ਗਈ ਦੱਸੀ ਜਾ ਰਹੀ ਹੈ। ਮੈਡੀਕਲ ਸਟਾਫ ਵੱਲੋਂ ਉਸ ਨੂੰ ਬਚਾਉਣ ਲਈ ਲਗਭਗ 1 ਘੰਟਾ ਕੋਸ਼ਿਸ਼ਾਂ ਕੀਤੀਆਂ ਗਈਆਂ, ਜੋ ਕਿ ਵਿਅਰਥ ਗਈਆਂ। ਕਾਰਾਬੀਨੀਅਰੀ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ। ਸ਼ੁਰੂਆਤੀ ਜਾਂਚ ਅਨੁਸਾਰ ਕਤਲ ਤੋਂ ਬਾਅਦ ਦੋ ਲੋਕ ਮੋਟਰਸਾਈਕਲ ਤੇ ਭੱਜ ਗਏ ਸਨ। ਇਸ ਲਈ ਉਹਨਾਂ ਕਾਤਲਾਂ ਦੀ ਗ੍ਰਿਫਤਾਰੀ ਲਈ ਪੂਰੇ ਖੇਤਰ ਵਿੱਚ ਸੜਕਾਂ ਤੇ ਨਾਕੇ ਲਗਾਏ ਗਏ। ਜ਼ਿਕਰਯੋਗ ਹੈ ਕਿ ਮ੍ਰਿਤਕ ਨਾਹੀਦ ਮੀਆਂ 36 ਆਪਣੇ ਪਿੱਛੇ ਪਤਨੀ, ਦੋ ਬੱਚੇ, ਇੱਕ ਦੀ ਉਮਰ 5 ਸਾਲ ਤੇ ਇੱਕ ਬੱਚਾ ਅਜੇ ਕੁਝ ਹੀ ਮਹੀਨਿਆਂ ਦਾ ਹੈ, ਨੂੰ ਰੋਂਦਿਆਂ ਕੁਰਲਾਉਂਦਿਆਂ ਹੋਏ ਛੱਡ ਗਿਆ। ਮ੍ਰਿਤਕ ਨੇ ਪਹਿਲਾਂ ਕਈ ਸਾਲ ਵੇਟਰ ਵਜੋਂ ਨੌਕਰੀ ਕੀਤੀ ਸੀ। ਉਸ ਤੋਂ ਬਾਅਦ ਉਸਨੇ ਪੈਟਰੋਲ ਪੰਪ ਤੇ ਨੌਕਰੀ ਕੀਤੀ ਅਤੇ ਹੁਣ ਉਹ ਇਹ ਪੰਪ ਖੁਦ ਹੀ ਸੰਭਾਲ ਰਿਹਾ ਸੀ। ਫਿਗਿਸ ਕੌਨਫਕੋਮੈਰਚੋ ਨੇ ਵੀ ਪੈਟਰੋਲ ਮੰਤਰਾਲੇ ਨਾਲ ਕਾਮਿਆਂ ਦੀ ਸੁਰੱਖਿਆ ਅਤੇ ਵਾਪਰੇ ਇਸ ਦੁਖਦ ਹਾਦਸੇ ਦੇ ਸਬੰਧ ਵਿੱਚ ਤੁਰੰਤ ਮੀਟਿੰਗ ਦੀ ਮੰਗ ਕੀਤੀ ਹੈ। ਜ਼ਿਕਰਯੋਗ ਹੈ ਕਿ ਇਟਲੀ ਵਿੱਚ ਛੋਟੀਆਂ ਵੱਡੀਆਂ ਸੜਕਾਂ ਨੂੰ ਮਿਲਾ ਕੇ 10,000 ਤੋਂ ਵੀ ਵੱਧ ਪੈਟਰੋਲ ਗੈਸ ਪੰਪ ਹਨ, ਜਿਨ੍ਹਾਂ ਵਿੱਚ 35,000 ਤੋਂ ਵੀ ਵੱਧ ਕਾਮੇ ਕੰਮ ਕਰਦੇ ਹਨ, ਜਿਨ੍ਹਾਂ ਵਿੱਚੋਂ ਕਈ 24 ਘੰਟਿਆਂ ਵਿੱਚੋਂ 24 ਘੰਟੇ ਖੁੱਲ੍ਹੇ ਰਹਿੰਦੇ ਹਨ ਅਤੇ ਦੇਸ਼ ਦੀ ਆਰਥਿਕਤਾ ਨੂੰ ਅੱਗੇ ਵਧਾਉਣ ਵਿੱਚ ਮਦਦ ਕਰਦੇ ਹਨ। ਫਿਗਸ ਦੀ ਮੰਗ ਹੈ ਕਿ ਅਜਿਹੇ ਕਾਮਿਆਂ ਦੀ ਕੰਮ ਤੇ ਸੁਰੱਖਿਆ ਤੇ ਸ਼ਾਂਤੀ ਦੇ ਅਧਿਕਾਰ ਦੀ ਗਰੰਟੀ ਹੋਣੀ ਚਾਹੀਦੀ ਹੈ।